ਕੁਝ ਹਮਲਾਵਰਾਂ ਨੇ ਰਾਤ ਦੇ ਹਨੇਰੇ ਦੇ ਵਿੱਚ ਇੱਕ ਦੁਕਾਨਦਾਰ ਤੇ ਉੱਤੇ ਹਮਲਾ ਕਰ ਦਿੱਤਾ ਅਤੇ ਉਸ ਦੀਆਂ ਅੱਖਾਂ ਦੇ ਵਿੱਚ ਮਿਰਚਾਂ ਪਾਉਣ ਦੀ ਵੀ ਕੋਸ਼ਿਸ਼ ਕੀਤੀ ਗਈ। ਇਹ ਸਾਰੀ ਵਾਰਦਾਤ ਦੁਕਾਨ ਦੇ ਬਾਹਰ ਲੱਗੇ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਈ ਹੈ, ਜਿਸ ਦੇ ਵਿੱਚ ਵਾਰਦਾਤ ਦੀਆਂ ਤਸਵੀਰਾਂ ਕੈਦ ਹੋਈਆਂ ਨੇ। ਤਸਵੀਰਾਂ 'ਚ ਵੇਖਿਆ ਜਾ ਸਕਦਾ ਹੈ ਕਿ ਚਾਰ ਜਣਿਆਂ ਵੱਲੋਂ ਦੁਕਾਨ ਦੇ ਵਿੱਚ ਕੰਮ ਕਰ ਰਹੇ ਦੋ ਭਰਾਵਾਂ ਤੇ ਹਮਲਾ ਕਰ ਦਿੱਤਾ ਜਾਂਦਾ ਹੈ, ਪਰ ਇਸ ਦੌਰਾਨ ਨੌਜਵਾਨਾਂ ਨੇ ਬਹੁਤ ਹੀ ਬਹਾਦਰੀ ਦੇ ਨਾਲ ਇਹਨਾਂ ਲੁਟੇਰਿਆਂ ਦਾ ਸਾਹਮਣਾ ਕੀਤਾ ਹੈ ਅਤੇ ਲੁਟੇਰਿਆਂ ਦੀ ਖੋਈ ਹੋਈ ਪਿਸਤੌਲ ਦੇ ਨਾਲ ਹੀ ਉਹਨਾਂ ਨੂੰ ਖਦੇੜਿਆ। ਇਸ ਮੌਕੇ ਦੁਕਾਨ ਮਾਲਕ ਨੇ ਦੱਸਿਆ ਹੈ ਕਿ ਰਾਤ ਨੂੰ ਉਹ ਆਪਣੀ ਦੁਕਾਨ ਤੇ ਥੋੜਾ ਜਿਹਾ ਕੰਮ ਸਮੇਟਣ ਆਏ ਸਨ, ਪਰ ਉਹਨਾਂ ਉੱਤੇ ਲੁਟੇਰਿਆਂ ਨੇ ਹਮਲਾ ਕਰ ਦਿੱਤਾ। ਪਹਿਲਾਂ ਇੱਕ ਸ਼ਖਸ ਪਿਸਤੌਲ ਲੈ ਕੇ ਦੁਕਾਨ ਦੇ ਅੰਦਰ ਵੜਿਆ ਅਤੇ ਬਾਅਦ ਦੇ ਵਿੱਚ ਚਾਰ ਜਣਿਆਂ ਨੇ ਵਾਰੀ-ਵਾਰੀ ਉਹਨਾਂ ਉੱਤੇ ਹਮਲਾ ਕੀਤਾ ਅਤੇ ਉਸ ਦੀਆਂ ਅੱਖਾਂ ਦੇ ਵਿੱਚ ਮਿਰਚਾਂ ਵੀ ਸੁੱਟੀਆਂ, ਪਰ ਲੁਟੇਰਿਆਂ ਨੂੰ ਖਾਲੀ ਹੱਥ ਹੀ ਵਾਪਸ ਪਰਤਣਾ ਪਿਆ। ਇਹ ਵਾਰਦਾਤ ਰੋਪੜ ਤੋਂ ਸਾਹਮਣੇ ਆਈ ਹੈ।
ਪਰਮਿੰਦਰ ਸਿੰਘ ਨਾਮ ਹੈ ਜੀ ਮੇਰਾ।
ਜੀ।
ਅਤੇ ਰਾਤ ਆਪਾਂ ਪਹਿਲਾਂ ਵਿਆਹ 'ਚ ਨੂੰ ਗਏ, ਫਿਰ ਵਿਆਹ 'ਤੇ ਆ ਕੇ ਮੈਂ ਕਿਹਾ ਵੀ ਦੁਬਾ ਦੁਕਾਨ ਦਾ ਸਮਾਨ ਸੈਟਿੰਗ ਕਰਕੇ ਹੀ ਜਾਂਦੇ ਆ, ਵੀ ਅਸੀਂ ਸਵੇਰੇ ਲੇਟ ਆਉਣਾ ਜੀ। ਵੀ ਫਿਰ ਅਸੀਂ ਜਿੱਦਾਂ ਹੀ ਆਏ ਦੁਕਾਨ 'ਤੇ, ਅਸੀਂ ਕੱਪੜੇ ਲੱਗੇ ਵੇ ਤੇ ਜੀ ਲਾਉਣ, ਵੀ ਤੈਹਾਂ ਜਿਹੀ ਚੱਕ ਕੇ ਵੀ ਲਾ ਦਈਏ।
ਨਮਸਕਾਰ ਜੀ, ਕੀ ਹਾਲ ਹੈ ਜੀ?
ਉੱਤੋਂ ਤੋਂ ਚਾਰ ਬੰਦੇ ਆਏ ਜੀ। ਪਹਿਲਾਂ ਇਕੱਲਾ ਬੰਦਾ ਆਇਆ ਅਤੇ ਉਹਦੇ ਹੱਥ 'ਚ ਰਿਵੋਲਵਰ ਤਾ, ਅਤੇ ਮੇਰੇ ਭਾਈ ਨੇ ਉਹਨੂੰ ਜਿੱਦਾਂ ਹੀ ਉਹਨਾਂ ਰਿਵੋਲਵਰ ਕੱਢਿਆ, ਮੇਰੇ ਭਾਈ ਨੇ ਉਹਦਾ ਹੱਥ ਫੜ ਲਿਆ।
ਪੰਦਰਾਂ ਤਰੀਕ ਵਾਲੀ ਜੀ, ਇਹ ਛੋਟੀ ਹੈ ਜੀ ਤੁਹਾਡੀ ਕਿ ਬੜੀ ਆ?
ਅਤੇ ਮੈਨੂੰ ਲੱਗਿਆ ਕੋਈ ਆਪਣਾ ਜਾਣ ਪਛਾਣ ਦਾ ਹੋਣਾ, ਜਾਣ ਕੇ ਲੱਗਿਆ ਵਾ ਕੋਈ ਕਰਨ, ਵੀ ਨਕਲੀ ਲੈ ਕੇ ਆਇਆ ਵਾ ਹੋਣਾ।
ਉਹ ਯੈਲੋ ਵੀ ਆਹੀ ਜਿਹੜੀ ਨਵੀਂ ਪਾਈ ਵੀ, ਮੈਂ ਕਿਹਾ ਤੁਸੀਂ ਤਾਂ ਫੋਟੋ ਨਹੀਂ ਲਈ, ਮੈਂ ਦੇਖਦਾ ਨਵਾਂ ਠੀਕ ਹੈਗੇ ਤੁਸੀਂ, ਤੁਹਾਨੂੰ ਪਾਇਆ ਵਾ ਮੈਸੇਜ ਜੀ ਮੈਂ।
ਅਤੇ ਜਿੱਦਾਂ ਉਹਦੇ 'ਚ ਰਿਵੋਲਵਰ 'ਚ ਧੂੰਆਂ ਜਿਹਾ ਵੀ ਨਿਕਲਿਆ, ਅਤੇ ਫਿਰ ਜਿੱਦਾਂ ਮੇਰੇ ਭਾਈ ਨੇ ਕਿਹਾ ਵੀ ਵੀਰੇ ਅਸਲੀ ਹੈ ਇਹਦੇ ਕੋਲ। ਫਿਰ ਅਸੀਂ ਜਾ ਕੇ ਮੈਂ ਉਹਦੀ ਬਾਂਹ ਮਰੋੜੀ, ਮੇਰੇ ਭਾਈ ਨੇ ਉਹ 'ਤੇ ਅਸਲਾ ਖੋਲ੍ਹਿਆ, ਮੈਂ ਉਹਦਾ ਮੂੰਹ ਵੀ ਖੋਲ੍ਹਿਆ, ਪਰ ਦੂਜਾ ਬੰਦਾ ਦਾਤ ਲੈ ਕੇ ਆਇਆ।
ਹਾਂ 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 ਫਿਰ ਹੈਗੇ ਆ ਤੁਸੀਂ, ਮੈਂ ਆਪਣੇ ਚੈੱਕ ਕਰ ਲੈਂਦਾ ਜੀ। ਪਨੀਰ ਦੀ ਮੈਂ ਪਾਣੀ ਹੈ ਜੀ, ਅੱਜ ਪਾਉਂਦਾ ਤੁਹਾਨੂੰ ਬਾਹਠ ਹਜ਼ਾਰ ਨੇ ਕਰੀਬ ਤੇ ਵੱਧ ਬੋਲੀ ਨਹੀਂ ਕਿਸੇ ਨੂੰ ਚੀਜ਼
ਫਿਰ ਮੈਂ ਉਹਦੇ ਪਰ ਨੂੰ ਭੱਜਿਆ, ਮੂੰਹ ਨਹੀਂ ਦੇਖ ਹੋਇਆ ਉਹਦਾ। ਜਿੱਦਾਂ ਫਿਰ ਮੈਂ ਉਹਦੇ ਪਰ ਨੂੰ ਭੱਜਿਆ ਅਤੇ ਉਹ ਦੂਆ ਬੰਦਾ ਛੁੱਟ ਕੇ ਨਾ ਬਾਹਰ ਨੂੰ ਭੱਜ ਗਿਆ, ਅਤੇ ਉਹ ਬਾਹਰ ਜਾ ਕੇ ਪਰਨਾ ਬੰਨ੍ਹ ਕੇ ਆਇਆ ਜੀ।
ਨਾ, ਅਠਵੰਜਾ ਹਜ਼ਾਰ ਨੂੰ।
ਫਿਰ
ਹਾਂ, ਅਠਵੰਜਾ ਹਜ਼ਾਰ ਨੂੰ ਪੰਦਰਾਂ ਤਰੀਕ ਵਾਲੀਆਂ ਤੁਹਾਡੀਆਂ ਦਸ ਪਨੀਰ ਦੀਆਂ ਦੇ
ਅੱਛਾ, ਫੇਰ ਤੁਹਾਡੇ ਨਾਲ ਉਹਨੇ ਆ ਕੇ ਹੱਥੋਂ-ਪਾਈ ਕੀਤੀ?
ਫਿਰ ਉਹ ਤੋਂ ਬਾਅਦ ਉਹਨਾਂ ਨੇ ਮਿਰਚਾਂ ਲਿਆਂਦੀਆਂ ਜੀ, ਮਿਰਚਾਂ ਸਿੱਟੀਆਂ ਉਹਨਾਂ ਨੇ।
ਗਏ।
ਫਿਰ ਮੈਂ ਸ਼ੀਸ਼ਾ ਦਰਵਾਜ਼ਾ ਨਾ ਲਾ ਲਿਆ, ਉਹਨਾਂ ਨੇ ਸ਼ੀਸ਼ੇ 'ਤੇ ਲੱਤ ਮਾਰੀ, ਸ਼ੀਸ਼ਾ ਤੋੜਤਾ।
ਹਾਂਜੀ ਹਾਂਜੀ, ਇਹ ਵੀ ਸੋਲਾਂ ਹੀ ਆ ਜੀ,
ਫਿਰ ਮੈਂ ਉਹਨਾਂ ਪਰ ਨੂੰ ਬੈਟ ਘੁਮਾਇਆ ਜਾਂ ਸ਼ੀਸ਼ਾ ਟੁੱਟਿਆ, ਉਹ ਦਾਤ ਘੁਮਾ ਦਿੱਤੇ, ਮੈਂ ਬੈਟ ਘੁਮਾ ਦਿੱਤਾ ਉਹਨਾਂ ਪਰ ਨੂੰ।
ਦਸ ਛੇ ਦਾ ਜੀ।
ਫਿਰ ਉਹਨਾਂ ਨੇ ਮਿਰਚਾਂ ਸਿੱਟੀਆਂ ਮੇਰੇ ਪਰ, ਮਤਲਬ ਕਾਫੀ ਵਾਰ ਮਿਰਚਾਂ ਸਿੱਟੀਆਂ। ਫਿਰ ਉਹਨਾਂ ਨੂੰ ਐਂ ਲੱਗਿਆ ਵੀ ਇਹਦੀ ਅੱਖਾਂ 'ਚ ਵੀ ਮਿਰਚਾਂ ਨਹੀਂ ਪਈਆਂ ਹੈਗੀਆਂ, ਵੀ ਜਿਹੜਾ ਬੈਟ ਮਾਰ ਰਿਹਾ ਇਹ। ਫਿਰ ਉਸ ਤੋਂ ਬਾਅਦ ਜਿੱਦਾਂ ਹੀ ਉਹ ਫਿਰ ਜਿੰਨੇ ਸਾਡੀ ਹੋਈ ਦੋਨਾਂ ਦੀ ਆਪਸ 'ਚ, ਉਹ ਤੋਂ ਬਾਅਦ ਉਹ ਫਿਰ ਜਦ ਬੈਟ 'ਤੇ ਡਰ ਕੇ ਫਿਰ ਭੱਜ ਗਏ। ਫਿਰ ਜਿਹੜਾ ਉਹਨਾਂ ਦਾ ਰਿਵਾਲਵਰ ਤਾ ਨਾ, ਉਹਨਾਂ ਪਰ ਨੂੰ ਹੀ ਅਸੀਂ ਖੋਹ ਕੇ ਵਰ ਕਰਿਆ, ਫਿਰ ਉਹ ਭੱਜੇ ਜੀ।
ਕਿੰਨੇ ਜਣੇ ਸੀਗੇ ਉਹ?
ਨਹੀਂ, ਰਿਵੋਲਵਰ
ਚਾਰ ਬੰਦੇ ਸੀ।
ਚਾਰ। ਕਾਹਦੇ ਤੇ ਪਰ ਸੀਗੇ ਉਹ ਪਤਾ?
ਦੋ ਸਪਲੈਂਡਰ ਮੋਟਰਸਾਈਕਲ 'ਤੇ ਸੀ ਸਰ।
ਅੱਛਾ।
ਦੋਨੇ ਹੀ।
ਤੇ ਮੋ- ਜਿਹੜਾ ਪਿਸਤੌਲ ਉਹ ਕਿੱਥੇ ਆ?
ਕੋਈ ਤੁਹਾਡੇ ਕੋਲੋਂ ਲੁੱਟ ਖੋਹ ਵੀ ਕੀਤੀ, ਕੋਈ ਪੈਸੇ ਵਗੈਰਾ ਕੁਛ?
ਲੁੱਟ ਖੋਹ ਦਾ ਤਾਂ ਕੁਛ ਨਹੀਂ ਉਰੇ ਤਾਂ ਅੰਦਰ ਤਾਂ ਇੱਧਰਲੀ ਸਾਈਡ ਤਾਂ ਕੁਛ ਹੋਇਆ ਨਹੀਂ, ਕਿਉਂਕਿ ਲੜਾਈ ਹੋਈ, ਬਾਹਰ ਦਾ ਕੁਛ ਪਤਾ ਨਹੀਂ ਹੈਗਾ ਜੀ। ਵੀ ਉਸ ਤੋਂ ਬਾਅਦ ਮਿਰਚਾਂ ਪਈ ਤੇ, ਪਰ ਇੰਨੀ ਛੇਤੀ ਲੱਗਦਾ ਨਹੀਂ ਵੀ ਸ਼ਾਇਦ ਲੁੱਟ ਖੋਹ ਹੋਈ ਹੋਊਗੀ ਕੋਈ ਵੀ।
ਕੋਈ ਤੁਹਾਡੀ ਪੁਰਾਣੀ ਰੰਜਿਸ਼ ਤਾਂ ਨਹੀਂ ਕਿਸੇ ਨਾਲ?
ਰੰਜਿਸ਼ ਕਿਸੇ ਨਾਲ ਨਹੀਂ, ਸਾਡੀ ਕਿਸੇ ਨਾਲ ਨਹੀਂ ਹੈਗੀ ਜੀ।
ਕੋਈ ਬੰਦੇ ਜਿਹੜੇ ਜਿਹਦਾ ਮੂੰਹ ਖੁੱਲਿਆ ਜਾਂ ਕੁਛ ਬੰਦੇ ਦੀ ਹਾਈਟ ਤੋਂ ਕੋਈ ਬੋਲੇ, ਉਹਨਾਂ ਦੀ ਬੋਲੀ ਕਿੱਦਾਂ ਦੀ ਸੀ? ਪੰਜਾਬੀ ਬੋਲਦੇ ਸੀ?
ਬੋਲਦੇ ਬੋਲੇ ਨਹੀਂ ਹੈਗੇ ਜੀ ਉਹ।
ਅੱਛਾ।
ਬੋਲੇ ਨਹੀਂ। ਪਹਿਲਾਂ ਬੋਲਿਆ ਸ਼ਾਇਦ ਉਹ ਵੀ ਭਾਈ ਪਰ ਨੂੰ ਕੁਛ ਸਮਝ ਜਿਹੀ ਨਹੀਂ ਲੱਗੀ ਹੈਗੀ, ਮੂੰਹ ਜਿਹੇ ਲਪੇਟੇ। ਉਸ ਤੋਂ ਬਾਅਦ ਉਹ ਬੋਲੇ ਨਹੀਂ, ਉਹਨਾਂ ਨੂੰ ਐਂ ਵੀ ਆਵਾਜ਼ ਨਾ ਕੋਈ ਪਛਾਣ ਲਵੇ ਜਾਂ ਸ਼ਾਇਦ।
ਠੀਕ ਹੈ।
ਤੇ ਨਗਦੀ ਕਿੰਨੀ ਕੁ ਸੀਗੀ ਤੁਹਾਡੇ ਕੋਲ ਉਸ ਵੇਲੇ ਜਦੋਂ ਇਹ ਬੰਦੇ ਆਏ?
ਨਗਦੀ ਗਿਣੀ ਨਹੀਂ ਤੇ ਇੱਦਾਂ ਹੀ ਚੱਕ ਕੇ ਲੈ ਗਏ, ਕਿਉਂਕਿ ਕਦੇ ਅਲੱਗ ਅਲੱਗ ਦਿਨ ਹੁੰਦਾ ਕਿ ਵੀ ਕੰਮ ਠੀਕ ਠਾਕ ਕਦੇ ਵਧੀਆ ਚੱਲਦਾ, ਕਦੇ ਠੀਕ ਹੁੰਦਾ ਜੀ।
ਠੀਕ।
ਤੇ ਪਿਸਤੌਲ ਕਿੱਥੇ ਜੀ ਇਸ ਵੇਲੇ ਜਿਹੜੀ ਤੁਸੀਂ ਕਹਿੰਦੇ ਖੋਹੀ ਹੈ?
ਉਹ ਚੌਂਕੀ ਚੌਂਕੀ 'ਚ ਹੈ ਜੀ ਉਹ।
ਠੀਕ।
ਹਾਂ।
ਹਾਂ, ਮੈਂ ਬਾਅਦ 'ਚ ਕਰਦਾ ਫੋਨ, ਮੈਂ ਬਾਈਟ।
ਸਵਾ ਦਸ ਵਜੇ ਦੇ ਕਰੀਬ ਇੱਕ ਇਨਫੋਰਮੇਸ਼ਨ ਆਈ ਸੀਗੀ ਕਿ ਪਜਹਿਰਾ ਰੋਡ ਦੇ ਉੱਤੇ ਭਰਤਗੜ੍ਹ ਲਿਟ ਕਲੈਕਸ਼ਨ ਦੀ ਦੁਕਾਨ ਹੈਗੀ ਆ ਰੈਡੀਮੇਡ ਦੀ, ਉੱਥੇ ਚਾਰ ਅਣਪਛਾਤੇ ਬੰਦੇ ਮੂੰਹ ਬੰਨ੍ਹ ਕੇ ਉਹਨਾਂ ਨੇ ਲੁੱਟ ਖੋਹ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਦੁਕਾਨ ਦੇ ਅੰਦਰ ਦੋ ਤਿੰਨ ਲੜਕੇ ਮੌਜੂਦ ਸੀਗੇ ਜਿਨ੍ਹਾਂ ਨੇ ਆਪਣੀ ਦਲੇਰੀ ਦੇ ਨਾਲ ਉਹਨਾਂ ਦਾ ਸਾਹਮਣਾ ਵੀ ਕੀਤਾ ਹੈ। ਤਿੰਨ ਲੜਕੇ ਭੱਜ ਗਏ ਸੀ, ਇੱਕ ਲੜਕੇ ਨੂੰ ਫੜਨ ਦੀ ਕੋਸ਼ਿਸ਼ ਕੀਤੀ ਹੈ, ਜਿਹੜਾ ਉਹ ਕੋਸ਼ਿਸ਼ ਕਰਨ ਸਮੇਂ ਇੱਕ ਖਿਡੌਣਾ ਟਾਈਪ ਜਿਹੜਾ ਅ, ਹਥਿਆਰ ਉਹਨਾਂ ਕੋਲੋਂ ਗਿਰਿਆ ਹੈ ਤੇ ਬਾਕੀ ਅਜੇ ਬਿਆਨ ਲੈਣੇ ਬਾਕੀ ਹੈ। ਬਿਆਨ ਦੇਖ ਕੇ ਕੈਮਰੇ ਦੇਖੇ ਜਾਣਗੇ ਤੇ ਬਿਆਨ ਲੈਣ ਤੋਂ ਬਾਅਦ ਜਿਹੜੀ ਬਣਦੀ ਕਾਰਵਾਈ ਕੀਤੀ ਜਾਊਗੀ।